ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਪ੍ਰਾਨੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਿਰਪਾ ਕਰਦੇ ਨੇ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਕਹਿੰਦੇ ਬਈ ਪ੍ਰਾਣਾਧਾਰੀ ਜੀਵ ਜਲ ਤੋਂ ਬਿਨਾਂ ਮਰ ਜਾਂਦਾ ਹੈ, ਪਾਣੀ ਨਾ ਮਿਲੇ, ਪਾਣੀ ਨਾ ਪੀਤਿਆਂ ਬਿਨਾਂ ਜਾਨ ਨਿਕਲ ਜਾਂਦੀ ਹੈ। ਗੁਰਸਿੱਖ ਨੂੰ ਐਸੀ ਤਾਂਘ ਹੋਣੀ ਚਾਹੀਦੀ ਹੈ ਆਪਣੇ ਪਿਆਰੇ ਨੂੰ ਮਿਲਣ ਦੀ। ਜੇ ਆਪਣੇ ਪਿਆਰੇ ਦੇ ਦਰਸ਼ਨ ਨਾ ਹੋਣ ਤਾਂ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੁੰਦੀ ਹੈ, ਇਸੇ ਤਰ੍ਹਾਂ ਤੜਫਣਾ ਲੱਗੇ। ਐਸੀ ਪ੍ਰੀਤ ਹੋਵੇ, ਐਸਾ ਪਿਆਰ ਹੋਵੇ। ਕਿਸ ਦੇ ਨਾਲ? ਆਪਣੇ ਗੁਰੂ ਦੇ ਨਾਲ, ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਲ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਉਸ ਵਾਹਿਗੁਰੂ ਨੇ ਬੰਦਗੀ ਦੀ ਦਾਤ ਆਪਣੇ ਕੋਲ ਰੱਖੀ ਹੋਈ ਹੈ। ਦਿੰਦਾ ਕਿਹਨਾਂ ਨੂੰ ਹੈ ਬੰਦਗੀ ਦੀ ਦਾਤ? ਜਿਨ੍ਹਾਂ ਤੇ ਕਿਰਪਾ ਕਰਦੇ ਹਨ ਹਰੀ ਪਰਮੇਸ਼ਰ ਵਾਹਿਗੁਰੂ। ਜਿਸ ਭਾਵੈ ਤਿਸ ਦੇਈ, ਜਿਹੜੇ ਉਹਨਾਂ ਨੂੰ ਚੰਗੇ ਲੱਗਦੇ ਨੇ, ਜਿਨ੍ਹਾਂ ਤੇ ਕਿਰਪਾ ਕਰਦੇ ਨੇ, ਉਹਨਾਂ ਨੂੰ ਬੰਦਗੀ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਬਖਸ਼ਦੇ ਨੇ, ਬਖਸ਼ਿਸ਼ ਕਰਦੇ ਨੇ, ਜਿਹੜੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹੀ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਧਿਆ ਸਕਦੇ ਨੇ। ਇੱਕ ਲਾਹੌਰ ਦਾ ਬਾਦਸ਼ਾਹ ਹੋਇਆ, ਉਸ ਦਾ ਪੁੱਤਰ ਬਹੁਤ ਬਿਮਾਰ ਰਹਿੰਦਾ ਸੀ। ਵੈਦ ਉਸ ਦਾ ਇਲਾਜ ਕਰਦੇ ਸੀ। ਵੈਦਾਂ ਨੂੰ 4 ਸਾਲ ਹੋ ਗਏ ਸੀ ਰਾਜੇ ਦੇ ਪੁੱਤਰ ਦਾ ਇਲਾਜ ਕਰਦਿਆਂ। ਪਰ ਇੱਕ ਦਿਨ ਵੈਦ ਵੀ ਹੱਥ ਖੜੇ ਕਰ ਗਏ। ਉਹ ਕਹਿੰਦੇ, ਸਾਡੇ ਵੱਸ ਦਾ ਰੋਗ ਨਹੀਂ, ਜਾਓ ਇਹਨੂੰ ਰਾਜ ਮਹਿਲਾਂ ਦੇ ਵਿੱਚ ਲੈ ਜਾਓ, ਇਹਦੀ ਜਿਹੜੀ ਜ਼ਿੰਦਗੀ ਹੈ ਹੁਣ 4 ਦਿਨਾਂ ਦੀ ਹੈ। ਬਾਦਸ਼ਾਹ ਬਹੁਤ ਦੁਖੀ ਹੋਇਆ। ਰਾਜ ਮਹਿਲ ਦੇ ਵਿੱਚ ਬਾਦਸ਼ਾਹ ਦੀਆਂ ਰਾਣੀਆਂ ਬੜੀਆਂ ਦੁਖੀਆਂ ਹੋਈਆਂ। ਉਹ ਕਹਿੰਦੇ ਬਈ ਸਾਡਾ ਇੱਕੋ ਇੱਕ ਬੱਚਾ ਹੈ, ਇੱਕੋ ਹੀ ਇੱਕ ਪੁੱਤਰ ਹੈ, ਕਿਰਪਾ ਕਰੋ ਇਸ ਨੂੰ ਕੋਈ ਠੀਕ ਕਰਵਾਵੋ। ਜਦੋਂ ਦਵਾਈ ਕੰਮ ਨਾ ਕਰੇ ਫਿਰ ਦੁਨੀਆ ਦੇ ਲੋਕ ਦੁਆ ਕਰਵਾਉਂਦੇ ਨੇ ਵੀ ਦੁਆ ਕਰੋ, ਅਰਦਾਸ ਕਰੋ, ਪ੍ਰਾਰਥਨਾ ਕਰੋ। ਹੋਤੀ ਹੈ ਮਨਜ਼ੂਰ ਦੁਆ ਜੋ ਦਿਲ ਸੇ ਹੋਤੀ ਹੈ। ਜਿਹੜੀ ਦਿਲੋਂ ਅਰਦਾਸ ਕੀਤੀ ਗਈ ਹੋਵੇ ਉਹ ਪੂਰੀ ਹੁੰਦੀ ਹੈ। ਕਿੰਨਾਂ ਦੀ ਪੂਰੀ ਹੁੰਦੀ ਹੈ ਅਰਦਾਸ ਕੀਤੀ ਹੋਈ? ਗੁਰਮੁਖ ਕੋਟ ਉਧਾਰਦਾ ਦੇ ਨਾਵੈ ਏਕ ਕਣੀ। ਜਿਨ੍ਹਾਂ ਦੇ ਕੋਲੇ ਇੱਕ ਨਾਮ ਦੀ ਇੱਕ ਕਣੀ ਵੀ ਹੈ, ਜਿਨ੍ਹਾਂ ਤੇ ਹਰੀ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ, ਉਹ ਜੇ ਅਰਦਾਸ ਵੀ ਕਿਸੇ ਦੀ ਕਰ ਦੇਣ ਫਿਰ ਕਿਰਪਾ ਹੋ ਜਾਂਦੀ ਹੈ, ਫਿਰ ਬਖਸ਼ਿਸ਼ ਹੋ ਜਾਂਦੀ ਹੈ। ਬਾਦਸ਼ਾਹ ਨੇ ਫਕੀਰ ਸੱਦੇ, ਫਕੀਰਾਂ ਨੂੰ ਬੁਲਾਇਆ, ਐ ਰੱਬ ਦੇ ਬੰਦਿਓ, ਏ ਫਕੀਰੋ, ਕਿਰਪਾ ਕਰੋ, ਮੇਰੇ ਬੱਚੇ ਦੀ ਤੰਦਰੁਸਤੀ ਵਾਸਤੇ ਅਰਦਾਸ ਕਰੋ। ਉਹਨਾਂ ਫਕੀਰਾਂ ਦੇ ਵਿੱਚੋਂ ਇੱਕ ਸੀ ਸਾਈਂ ਮੀਆਂ ਮੀਰ, ਜਿਨ੍ਹਾਂ ਨੇ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨੀਂਹ ਰੱਖੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨੀਂਹ ਰਖਵਾਈ।
ਸਾਈਂ ਮੀਆਂ ਮੀਰ ਨੇ ਬਾਦਸ਼ਾਹ ਦੇ ਪੁੱਤਰ ਦਾ ਮਸਤਕ ਪੜ੍ਹਿਆ। ਆਖਣ ਲੱਗਿਆ ਵੀ ਇਹ ਤਾਂ ਵੈਦਾਂ ਦੀ ਗੱਲ ਸੱਚੀ ਹੈ, ਇਹਦੀ ਜਿਹੜੀ ਜ਼ਿੰਦਗੀ ਆ ਬਾਦਸ਼ਾਹ 4 ਦਿਨਾਂ ਦੀ ਉਹ ਹੈ, 4 ਦਿਨਾਂ ਤੋਂ ਬਾਅਦ ਇਹ ਸਰੀਰ ਛੱਡ ਜਾਵੇ। ਬਾਦਸ਼ਾਹ ਆਖਣ ਲੱਗਿਆ, ਉਹ ਕੋਈ ਤਾਂ ਹੋਵੇਗਾ ਇਸ ਸੰਸਾਰ ਦੇ ਵਿੱਚ ਜਿਹੜਾ ਮੇਰੇ ਬੱਚੇ ਦੀ ਜ਼ਿੰਦਗੀ ਵਧਾ ਦੇਵੇ, ਉਮਰ ਵਧਾ ਦੇਵੇ, ਕੋਈ ਤਾਂ ਹੋਵੇਗਾ। ਸਾਈਂ ਮੀਆਂ ਮੀਰ ਆਖਣ ਲੱਗੇ, ਕਹਿੰਦੇ ਵੀ ਗੱਲ ਸੁਣ ਬਾਦਸ਼ਾਹ, ਜੇ ਇਹਨੂੰ ਰੋਗ ਹੁੰਦਾ ਲੱਗਿਆ ਹੋਇਆ ਕੋਈ ਜਾਂ ਇਹਦੀ ਉਮਰ ਨਾ ਘਟੀ ਹੁੰਦੀ ਫਿਰ ਤੇ ਅਸੀਂ ਅਰਦਾਸ ਕਰ ਦੇਣੀ ਸੀ, ਪ੍ਰਵਾਨ ਵੀ ਹੋ ਜਾਂਦੀ, ਪਰ ਹੁਣ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਹੁਣ ਅਸੀਂ ਕੁਛ ਨਹੀਂ ਕਰ ਸਕਦੇ। ਉਹ ਕਹਿੰਦੇ ਭਾਈ ਹੁਣ ਫਿਰ ਤੁਸੀਂ ਦੱਸੋ। ਬਾਦਸ਼ਾਹ ਕਹਿਣ ਲੱਗਿਆ ਵੀ ਕੋਈ ਹੈ ਰੱਬ ਦਾ ਪਿਆਰਾ ਜਿਹੜਾ ਮੇਰੇ ਬੱਚੇ ਦੀ ਜਾਨ ਬਚਾ ਸਕੇ, ਇਸ ਨੂੰ ਉਮਰ ਇਹਦੀ ਵਧਾ ਸਕੇ, ਇਹਨੂੰ ਜ਼ਿੰਦਗੀ ਬਖਸ਼ਿਸ਼ ਕਰ ਸਕੇ, ਕੋਈ ਹੈ? ਤਾਂ ਫਿਰ ਸਾਈਂ ਮੀਆਂ ਮੀਰ ਕਹਿਣ ਲੱਗੇ, ਕਹਿੰਦੇ ਬਈ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸੁਪੁੱਤਰ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਹਨ। ਬਾਟ ਪਿੰਡ ਜਿੱਥੇ ਬਾਬਾ ਸ੍ਰੀ ਚੰਦ ਜੀ ਨੇ 62 ਸਾਲ ਤਪੱਸਿਆ ਕੀਤੀ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ, ਬਾਬਾ ਜੀ ਨੂੰ ਬੁਲਾਓ, ਬਾਬਾ ਸ੍ਰੀ ਚੰਦ ਜੀ ਮਹਾਰਾਜ ਨੂੰ, ਉਹ ਕਿਰਪਾ ਕਰਨ। ਬਾਦਸ਼ਾਹ ਨੇ ਹਾਥੀ ਦੇ ਉੱਤੇ ਬਹੁਤ ਸੋਹਣੀ ਪਾਲਕੀ ਤਿਆਰ ਕਰਵਾਈ, ਬਹੁਤ ਸੋਹਣੀ ਵਿਛਾਈ ਤਿਆਰ ਕੀਤੀ, ਹਾਥੀ ਦੇ ਉੱਤੇ ਪਾਲਕੀ ਤਿਆਰ ਕੀਤੀ। ਉਸ ਤੋਂ ਬਾਅਦ 2 ਵਜ਼ੀਰਾਂ ਨੂੰ ਭੇਜਿਆ ਗਿਆ ਬਾਟ ਪਿੰਡ। ਬਾਬਾ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ ਮਹਾਰਾਜ ਅਸੀਂ ਸਾਈਂ ਮੀਆਂ ਮੀਰ ਜੀ ਨੇ ਭੇਜੇ ਆ, ਲਾਹੌਰ ਦਾ ਇੱਕ ਬਾਦਸ਼ਾਹ ਹੈ, ਉਸ ਦਾ ਪੁੱਤਰ ਹੈ, ਉਹ ਠੀਕ ਨਹੀਂ ਹੋ ਰਿਹਾ, ਉਸ ਦੀ ਜ਼ਿੰਦਗੀ 4 ਦਿਨਾਂ ਦੀ ਹੈ, 4 ਸਾਲ ਹੋ ਗਏ ਵੈਦਾਂ ਨੂੰ ਇਲਾਜ ਕਰਦਿਆਂ, ਪਰ ਉਹ ਠੀਕ ਨਹੀਂ ਹੋ ਰਿਹਾ। ਆਖਰਕਾਰ ਵੈਦ ਵੀ ਹੱਥ ਖੜੇ ਕਰ ਗਏ, ਮਹਾਰਾਜ ਤੁਸੀਂ ਕਿਰਪਾ ਕਰੋ, ਉਹਨਾਂ ਦੀ ਜ਼ਿੰਦਗੀ 4 ਦਿਨਾਂ ਦੀ। ਇਧਰੋਂ ਬਾਦਸ਼ਾਹ ਦੇ ਮਨ ਵਿੱਚ ਹੰਕਾਰ ਵੀ ਆ ਗਿਆ। ਜਦੋਂ ਵਜ਼ੀਰ ਬਾਬਾ ਸ੍ਰੀ ਚੰਦ ਜੀ ਮਹਾਰਾਜ ਕੋਲੇ ਪਹੁੰਚੇ, ਤਾਂ ਬਾਦਸ਼ਾਹ ਦੇ ਮਨ ਵਿੱਚ ਵੀ ਹੰਕਾਰ ਆ ਗਿਆ ਵੀ ਮੈਂ ਵਜ਼ੀਰ ਭੇਜੇ ਨੇ, ਹਾਥੀ ਭੇਜਿਆ ਇੱਕ ਫਕੀਰ ਵਾਸਤੇ, ਇੱਕ ਫਕੀਰ ਨੂੰ ਲੈ ਕੇ ਆਉਣ ਵਾਸਤੇ ਹਾਥੀ ਭੇਜਿਆ, ਹਾਥੀ ਦੇ ਉੱਤੇ ਪਾਲਕੀ ਸਜਾਈ ਹੈ। ਤਾਂ ਫੇਰ ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਕਹਿੰਦੇ ਭਾਈ ਗੱਲ ਸੁਣੋ ਸ਼ੇਰੋ, ਆ ਜਿਹੜੀ ਤੁਸੀਂ ਪਾਲਕੀ ਲੈ ਕੇ ਆਏ ਹੋ ਨਾ ਹਾਥੀ ਉੱਤੇ ਸਜਾ ਕੇ, ਆ ਹਾਥੀ ਆ ਨਾ ਜਿਹੜਾ ਤੁਹਾਡਾ, ਇਹ ਸਾਡਾ ਵਜਨ ਨਹੀਂ ਚੱਕ ਸਕਦਾ। ਕਹਿੰਦੇ ਮਹਾਰਾਜ ਹਾਥੀ ਤਾਂ ਕਈ ਮਣ ਵਜਨ ਚੱਕ ਸਕਦਾ, ਇਹ ਕਿਵੇਂ ਹੋ ਸਕਦਾ ਵੀ ਹਾਥੀ ਤੁਹਾਡਾ ਵਜਨ ਨਾ ਚੱਕ ਸਕੇ? ਤਾਂ ਬਾਬਾ ਜੀ ਆਖਣ ਲੱਗੇ, ਕਹਿੰਦੇ ਭਾਈ ਹਾਥੀ ਸਾਡਾ ਵਜਨ ਨਹੀਂ ਚੱਕ ਸਕਦਾ। ਕਹਿੰਦੇ ਮਹਾਰਾਜ ਇਹ ਕਿਵੇਂ ਹੋ ਸਕਦਾ? ਬਾਬਾ ਸ੍ਰੀ ਚੰਦ ਜੀ ਨੇ ਮੋਢੇ ਦੇ ਉੱਪਰੋਂ ਲੋਈ ਚੱਕੀ, ਜਦੋਂ ਹਾਥੀ ਦੇ ਉੱਤੇ ਰੱਖੀ, ਹਾਥੀ ਉਸ ਲੋਈ ਦਾ ਵਜਨ ਨਾ ਸਹਾਰ ਸਕਿਆ, ਉੱਥੇ ਬੈਠ ਗਿਆ। ਕਹਿੰਦੇ ਆਹ ਦੇਖ ਲਓ ਹੁਣ ਰਾਜਿਆਂ ਦੇ ਹਾਥੀ ਨਹੀਂ ਸਾਨੂੰ ਲਿਜਾ ਸਕਦੇ। 9 ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ। ਉਹ ਕਿੰਨਾਂ ਦੇ ਰਿੱਧੀਆਂ ਸਿੱਧੀਆਂ ਕਿੰਨਾਂ ਦੇ ਕੋਲੇ ਹੁੰਦੀਆਂ ਨੇ, ਕਿੰਨਾਂ ਦੇ ਪਿੱਛੇ ਲੱਗੀਆਂ ਫਿਰਦੀਆਂ ਨੇ? 9 ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ ਕਿੰਨਾਂ ਦੇ? ਜੋ ਹਰ ਹਿਰਦੈ ਸਦਾ ਵਸਾਏ ਉਹਨਾਂ ਦੇ। ਕਹਿੰਦੇ ਚਲੇ ਜਾਓ, ਰਾਜਿਆਂ ਦੇ ਹਾਥੀ ਨਹੀਂ ਸਾਨੂੰ ਲਿਜਾ ਸਕਦੇ। ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਜਿਹੜਾ ਪੂਰਨ ਮਹਾਂਪੁਰਸ਼ ਹੋਵੇਗਾ, ਜਿਹਦੀ ਤਪੱਸਿਆ ਹੋਵੇਗੀ, ਜਿਹਦੀ ਬੰਦਗੀ ਹੋਵੇਗੀ, ਇਹ ਬਚਨ ਸਾਡਾ ਯਾਦ ਰੱਖਿਓ, ਜਿਹਦੀ ਬੰਦਗੀ ਹੋਵੇਗੀ, ਤਪੱਸਿਆ ਹੋਵੇਗੀ, ਪੂਰਨ ਸਾਧੂ ਹੋਵੇਗਾ, ਪੂਰਨ ਮਹਾਤਮਾ ਨੂੰ ਕਦੇ ਰਾਜਿਆਂ ਦਾ ਰਾਜ ਕਦੇ ਖਰੀਦ ਨਹੀਂ ਸਕਦਾ। ਉਹਨਾਂ ਦਾ ਧਨ ਪਦਾਰਥ, ਉਹਨਾਂ ਦੀ ਧਨ ਦੌਲਤ ਕਦੇ ਉਹਨਾਂ ਮਹਾਂਪੁਰਸ਼ਾਂ ਨੂੰ ਖਰੀਦ ਨਹੀਂ ਸਕਦੀ ਜਿਹੜੇ ਪੂਰੇ ਨੇ। ਜਿਹੜੇ ਅਧੂਰੇ ਨੇ ਉਹ ਡੋਲ ਜਾਂਦੇ ਨੇ, ਉਹਨਾਂ ਦਾ ਹਿਰਦਾ ਡੋਲ ਜਾਂਦਾ, ਬੱਚੇ ਡੋਲ ਜਾਂਦੇ ਹੁੰਦੇ। ਰਾਜਿਆਂ ਦੇ ਰਾਜ ਮਹਾਨ ਤਪਸਵੀਆਂ ਨੂੰ ਕਦੇ ਖਰੀਦ ਨਹੀਂ ਸਕਦੇ, ਉਹਨਾਂ ਦਾ ਧਨ ਪਦਾਰਥ ਕਦੇ ਖਰੀਦ ਨਹੀਂ ਸਕਦੇ। ਉਹ ਕਹਿੰਦੇ ਗੱਲ ਸੁਣੋ ਵਜ਼ੀਰੋ, ਬਾਦਸ਼ਾਹ ਨੂੰ ਕਹਿ ਦਿਓ ਅਸੀਂ ਤੇਰੇ ਮੂੰਹ ਨੂੰ ਨਹੀਂ ਆਉਣਾ। ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਕਹਿੰਦੇ ਗੱਲ ਸੁਣੋ ਵਜ਼ੀਰੋ, ਬਾਦਸ਼ਾਹ ਨੂੰ ਕਹਿ ਦਿਓ ਜਾ ਕੇ ਕਿ ਅਸੀਂ ਤੇਰੇ ਮੂੰਹ ਨੂੰ ਨਹੀਂ ਆਉਣਾ, ਅਸੀਂ ਇੱਕ ਫਕੀਰ ਦੇ ਸੱਦਿਆਂ ਤੇ ਆਉਣਾ ਹੈ। ਤੁਸੀਂ ਸਾਈਂ ਮੀਆਂ ਮੀਰ ਨੇ ਸਿਫਾਰਸ਼ ਭੇਜੀ ਹੈ, ਤੁਸੀਂ ਕਿਹਾ, ਸਾਈਂ ਮੀਆਂ ਮੀਰ ਨੇ ਕਿਹਾ ਅਸੀਂ ਉਹਨਾਂ ਦੇ ਸੱਦੇ ਤੇ ਆਉਣਾ ਸੀ, ਬਾਦਸ਼ਾਹ ਦੇ ਮੂੰਹ ਨੂੰ ਨਹੀਂ ਜਾਣਾ, ਅਸੀਂ ਉਹਨਾਂ ਦੇ ਬੁਲਾਇਆਂ ਤੇ ਨਹੀਂ ਆਉਣਾ, ਜਾਓ ਤੁਸੀਂ। ਕਹਿੰਦੇ ਨਹੀਂ ਮਹਾਰਾਜ, ਕਿਰਪਾ ਕਰੋ, ਤੁਸੀਂ ਸਾਡੇ ਨਾਲ ਚੱਲੋ। ਉਹਨਾਂ ਵਜ਼ੀਰਾਂ ਦੇ ਨਾਲ ਬਾਬਾ ਸ੍ਰੀ ਚੰਦ ਜੀ ਗਏ। ਤੁਰੇ ਜਾਂਦੇ ਨੇ, ਹਾਥੀ ਤੇ ਨਹੀਂ ਬੈਠੇ, ਤੁਰੇ ਜਾਂਦੇ ਨੇ। ਜਦੋਂ ਗਏ, ਦੇਖਿਆ ਰਾਜ ਮਹਿਲਾਂ ਦੇ ਵਿੱਚ ਉੱਚੀ ਉੱਚੀ ਕੂਕਾਂ ਪੈ ਰਹੀਆਂ ਨੇ, ਰੋ ਰਹੇ ਨੇ ਸਾਰੇ ਸਿਪਾਹੀ, ਜਿਤਨੇ ਵੀ ਸਿਪਾਹੀ ਸਨ ਸਭ ਰੋ ਰਹੇ ਨੇ, ਰਾਣੀਆਂ ਰੋ ਰਹੀਆਂ ਨੇ, ਬਾਦਸ਼ਾਹ ਰੋ ਰਿਹਾ। ਕਹਿੰਦੇ ਬਈ ਬਾਦਸ਼ਾਹ ਦੇ ਪੁੱਤਰ ਦੀ ਮੌਤ ਹੋ ਗਈ। ਬਾਦਸ਼ਾਹ ਆਖਣ ਲੱਗਿਆ ਬਾਬਾ ਸ੍ਰੀ ਚੰਦ ਜੀ ਨੂੰ, ਕਹਿੰਦੇ ਹੁਣ ਆਉਣ ਦਾ ਕੀ ਫਾਇਦਾ ਮਹਾਰਾਜ, ਹੁਣ ਤਾਂ ਮੇਰੇ ਪੁੱਤਰ ਨੂੰ ਚੜ੍ਹਾਈ ਕੀਤਿਆਂ ਵੀ ਕਈ ਘੰਟੇ ਹੋ ਗਏ, ਹੁਣ ਆਉਣ ਦਾ ਕੀ ਫਾਇਦਾ, ਹੁਣ ਤਾਂ ਮੇਰਾ ਪੁੱਤਰ ਵੀ ਚੜ੍ਹਾਈ ਕਰ ਗਿਆ। ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਕਹਿੰਦੇ ਗੱਲ ਸੁਣੋ ਬਾਦਸ਼ਾਹ, ਤੇਰੇ ਮਨ ਵਿੱਚ ਭੁਲੇਖਾ ਹੁੰਦਾ ਜੇ ਅਸੀਂ ਪਹਿਲਾਂ ਆ ਜਾਂਦੇ, ਤੇਰੇ ਮਨ ਵਿੱਚ ਭੁਲੇਖਾ ਹੋਣਾ ਸੀ ਕਿ ਸ਼ਾਇਦ ਕਿਸੇ ਦੀ ਦਵਾਈ ਕੰਮ ਕਰ ਗਈ, ਸ਼ੰਕਾ ਪੈਦਾ ਹੋ ਜਾਣਾ ਸੀ, ਪਰ ਤੇਰਾ ਪੁੱਤਰ ਜਿਹੜਾ ਹੁਣ ਮਰਿਆ ਪਿਆ, ਅਸੀਂ ਇਹਨੂੰ ਜਿਉਂਦਾ ਕਰਕੇ ਦਿਖਾਵਾਂਗੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਰੱਬ ਦੇ ਪਿਆਰਿਆਂ ਵਿੱਚ ਤਾਕਤ ਹੁੰਦੀ ਆ, ਉਹ ਮੁਰਦਿਆਂ ਨੂੰ ਵੀ ਜਿਉਂਦੇ ਕਰ ਸਕਦੇ ਨੇ। ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ। ਉਹਨਾਂ ਵਿੱਚ ਤਾਕਤ ਹੁੰਦੀ ਹੈ, ਉਹ ਇੱਕਮਿਕ ਹੋਏ ਹੁੰਦੇ ਨੇ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਆ ਤੇਰੇ ਪੁੱਤਰ ਨੂੰ ਹੁਣ ਮਰੇ ਪਏ ਹੋਏ ਨੂੰ ਜਿਉਂਦਾ ਕਰਾਂਗੇ ਅਸੀਂ। ਬਾਬਾ ਸ੍ਰੀ ਚੰਦ ਜੀ ਨੇ ਆਪਣੀਆਂ ਜਟਾਵਾਂ ਖੋਲੀਆਂ, ਬਾਦਸ਼ਾਹ ਦੇ ਪੁੱਤਰ ਦੇ ਮੂੰਹ ਦੇ ਕੋਲੇ ਜਾ ਕੇ ਜਟਾਵਾਂ ਨਿਚੋੜੀਆਂ, ਜਟਾਵਾਂ ਦੇ ਵਿੱਚੋਂ ਜਲ ਨਿਕਲਿਆ। ਜਲ ਜਦੋਂ ਉਹਦੇ ਮੂੰਹ ਦੇ ਵਿੱਚ ਪਿਆ ਤਾਂ ਉਸ ਬਾਦਸ਼ਾਹ ਦਾ ਪੁੱਤਰ ਸੀ ਜੋ ਸਾਹ ਲੈਣ ਲੱਗ ਗਿਆ, ਉਹਦੇ ਸਵਾਸ ਚੱਲਣ ਲੱਗ ਗਏ, ਜਿਉਂਦਾ ਹੋ ਗਿਆ। ਮਿਰਤਕ ਕੋ ਪਾਇਓ ਤਨ ਸਵਾਸਾ, ਬਿਸ਼ਰਤ ਆਣ ਮਿਲਾਇਆ। ਇਹ ਰੱਬ ਦੇ ਪਿਆਰਿਆਂ ਕੋਲੇ ਕਰਾਮਾਤਾਂ ਵੀ ਹੁੰਦੀਆਂ ਨੇ। ਆ ਵੇਖ ਕਹਿੰਦੇ ਕਰਾਮਾਤ, ਕਈ ਕਹਿੰਦੇ ਨੇ ਜੀ ਕਰਾਮਾਤਾਂ ਦਿਖਾਓ, ਤੇ ਕਰਾਮਾਤ ਨਹੀਂ ਤਾਂ ਹੋਰ ਕੀ ਹੈ? ਅੱਜ ਵੀ ਕਰਾਮਾਤਾਂ ਹੋ ਰਹੀਆਂ ਨੇ।
ਇੱਕ ਗੁਰਦੁਆਰਾ ਹਰਿਆਣੇ ਦੇ ਵਿੱਚ ਧਮਤਾਨ ਸਾਹਿਬ, ਉੱਥੇ ਵੱਡੇ ਵੱਡੇ ਵਿਗਿਆਨੀ ਵੀ ਆ ਗਏ, ਵੱਡੇ ਵੱਡੇ ਫੌਜੀ ਵੀ ਆ ਗਏ, ਉੱਥੇ ਕੋਈ ਦੁੱਧ ਨਹੀਂ ਜਮਾ ਸਕਿਆ। ਗੁਰਦੁਆਰਾ ਧਮਤਾਨ ਸਾਹਿਬ ਆ ਹਰਿਆਣੇ ਦੇ ਵਿੱਚ, ਅਸੀਂ ਵੀ ਉੱਥੇ ਜਾ ਕੇ ਦਰਸ਼ਨ ਕਰੇ ਨੇਗੇ। ਉੱਥੇ ਕੋਈ ਦੁੱਧ ਨਹੀਂ ਜਮਾ ਸਕਿਆ, ਉੱਥੇ ਦੁੱਧ ਜੰਮਦਾ ਹੀ ਨਹੀਂ। ਇਹ ਜਿਹੜਾ ਨਾਮ ਹੈ, ਇਹ ਵੀ ਕਿਸੇ ਸੁੱਧ ਹਿਰਦੇ ਵਿੱਚ ਟਿਕਦਾ, ਜਿਵੇਂ ਸ਼ੇਰਨੀ ਦਾ ਦੁੱਧ ਸੋਨੇ ਦੇ ਭਾਂਡੇ ਵਿੱਚ ਟਿਕਦਾ ਹੈ, ਸ਼ੇਰਨੀ ਦਾ ਦੁੱਧ ਲੋਹੇ ਦੇ ਭਾਂਡੇ ਵਿੱਚ ਪਾਓ ਔਰ ਸਟੀਲ ਦੇ ਭਾਂਡੇ ਵਿੱਚ ਪਾਓ, ਪਿੱਤਲ ਦੇ ਭਾਂਡੇ ਵਿੱਚ ਪਾਓ, ਉਹ ਇੰਨਾ ਤਾਕਤਵਰ ਹੁੰਦਾ, ਉਹ ਭਾਂਡਾ ਹੀ ਪਾੜ ਜਾਂਦਾ। ਸ਼ੇਰਨੀ ਦਾ ਦੁੱਧ ਕੇਵਲ ਸੋਨੇ ਦੇ ਭਾਂਡੇ ਵਿੱਚ ਟਿਕਦਾ। ਇਹ ਜਿਹੜਾ ਵਾਹਿਗੁਰੂ ਦਾ ਨਾਮ ਆ, ਅੱਵਲ ਤਾਂ ਸ਼ੇਰਨੀ ਦਾ ਦੁੱਧ ਚੋਣਾ ਹੀ ਬੜਾ ਔਖਾ। ਅੱਵਲ ਤਾਂ ਜਿਹੜੀ ਰੱਬ ਦੀ ਬੰਦਗੀ ਆ, ਬਖਸ਼ਿਸ਼ ਆ, ਇਹ ਬਖਸ਼ਿਸ਼ ਕਰਵਾਉਣੀ ਉਹ ਬਹੁਤ ਔਖੀ ਹੈ। ਜੇ ਬਖਸ਼ਿਸ਼ ਹੋ ਜਾਵੇ ਫਿਰ ਬਖਸ਼ਿਸ਼ ਨੂੰ ਸੰਭਾਲਣਾ ਬੜਾ ਔਖਾ। ਇਹ ਕਿਸੇ ਸ਼ੁੱਧ ਹਿਰਦੇ ਵਿੱਚ ਟਿਕਦੀ ਹੈ ਜਿਹੜੀ ਰੱਬ ਦੀ ਬਖਸ਼ਿਸ਼ ਹੁੰਦੀ ਹੈ। ਇਹ ਜਿਹੜੀ ਸ਼ਬਦ ਦੀ ਜੋਤ ਹੈ, ਇਹ ਕਿਸੇ ਸ਼ੁੱਧ ਹਿਰਦੇ ਵਿੱਚ ਟਿਕਦੀ ਹੈ। ਸ਼ਬਦ ਦਾ ਜਿਹੜਾ ਪ੍ਰਕਾਸ਼ ਹੈ, ਇਹ ਕਿਸੇ ਸ਼ੁੱਧ ਹਿਰਦੇ ਵਿੱਚ ਟਿਕਦਾ। ਜਿਵੇਂ ਪਹਿਲਾਂ ਪਹੇ ਹੁੰਦੇ ਸੀ, ਗੱਡੇ ਭਰ ਕੇ ਲੈ ਕੇ ਜਾਂਦੇ, ਬਲਦ ਜੋੜ ਕੇ ਨਾ, ਜੋੜੀਆਂ ਬਲਦਾਂ ਦੀਆਂ ਜੋੜ ਕੇ, ਗੱਡੇ ਜੋੜ ਕੇ ਗੁੜ ਦਾ ਭਰ ਕੇ ਲੈ ਕੇ ਜਾਂਦੇ, ਤਾਂ ਪਹੇ ਦੇ ਵਿੱਚ ਉਹ ਗੱਡਾ ਲੀਕ ਪਾ ਜਾਂਦਾ ਹੁੰਦਾ ਸੀ। ਪਤਾ ਲੱਗਦਾ ਸੀ ਵੀ ਇੱਥੋਂ ਦੀ ਗੱਡਾ ਲੰਘਿਆ। ਜਿਹੜਾ ਕਮਾਈ ਵਾਲਾ ਸਾਧੂ ਹੋਵੇਗਾ, ਉਹ ਜਿੱਥੋਂ ਦੀ ਵੀ ਲੰਘੇਗਾ, ਉਹ ਨਾਮ ਦੀਆਂ ਖੁਸ਼ਬੂਆਂ ਹੀ ਵੰਡਦਾ ਜਾਵੇ, ਨਾਮ ਦੀਆਂ ਖੁਸ਼ਬੂਆਂ ਹੀ ਵੰਡਦਾ ਜਾਵੇਗਾ। ਸਮਾਂ ਕਲਯੁਗ ਦਾ ਹੈ। ਅਰਦਾਸ ਬੇਨਤੀ ਕਰਿਆ ਕਰੀਏ ਸੱਚੇ ਪਾਤਸ਼ਾਹ ਨੂੰ, ਏ ਗੁਰੂ ਨਾਨਕ ਪਾਤਸ਼ਾਹ ਜੀ, ਹੇ ਮਹਾਰਾਜ, ਸਾਨੂੰ ਬਖਸ਼ ਲਿਓ, ਕਿਰਪਾ ਕਰੋ ਮਹਾਰਾਜ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਮਹਾਰਾਜ, ਸਾਡੇ ਸਿਰ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਰੱਖੋ, ਕਿਰਪਾ ਕਰੋ, ਸਾਡੀ ਝੋਲੀ ਵਿੱਚ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰੋ, ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਦਾਨ ਅਸੀਂ ਦਾਨ ਕਰ ਸਕੀਏ, ਐਸਾ ਵੀ ਦਸਵੰਧ ਦੇ ਸਕੀਏ, ਐਸੀ ਬਖਸ਼ਿਸ਼ ਦਾ ਸਾਨੂੰ ਦਾਤਾਂ ਬਖਸ਼ਿਸ਼ ਕਰੋ।
ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰੋ ਹੇ ਮਹਾਰਾਜ ਸਾਨੂੰ। ਇਹੀ ਬੇਨਤੀ ਕਰਿਆ ਕਰੀਏ। ਦੇਹ ਅਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨ ਮਹਾਰਾਜ, ਸਤਿਗੁਰੂ ਕਿਰਪਾ ਕਰਨ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।